ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਮਾਰਨਿੰਗ ਦਾ। ਮਾਰਨਿੰਗ ਦਾ ਵੀ ਲਾਈਕ ਮੈਂ ਕਿਚਨ ਦਾ ਕਾਫੀ ਕੰਮ ਕਰ ਚੁੱਕੀ ਸੀ, ਸਬਜ਼ੀ ਵਗੈਰਾ ਬਣੀ ਪਈ ਸੀ, ਆਟਾ ਗੁੰਨ ਲਿਆ ਸੀ, ਹੈ ਨਾ। ਫਿਰ ਮੈਂ ਹੋ ਗਈ ਸੀ ਡਸਟਿੰਗ ਵੱਲ। ਅੱਜ ਮੈਂ ਕੱਪੜੇ ਨਹੀਂ ਧੋਣੇ ਸੀ, ਫਿਰ ਇਸ ਕਰਕੇ ਕਿਚਨ ਦਾ ਕੰਮ ਸੀ, ਕੱਪੜੇ ਨਹੀਂ ਸੀ। ਫਿਰ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੇ। ਵੈਸੇ ਵੀ ਹੁਣ 3 ਦਿਨ 4 ਦਿਨ ਲੰਘ ਜਾਂਦੇ ਨੇ, ਡਸਟਿੰਗ ਮੈਂ ਫੇਰ ਕਰਦੀ ਹੁੰਦੀ ਹਾਂ 3-4 ਦਿਨਾਂ ਤੋਂ, ਜਾਂ ਫਿਰ ਥੋੜ੍ਹੀ ਥੋੜ੍ਹੀ ਕਰਕੇ ਕਰ ਲੈਂਦੀ ਹੁੰਦੀ ਹਾਂ। ਅਤੇ ਮੇਨ ਡੋਰ ਸਾਫ਼ ਕਰਨ ਨੂੰ ਕਈ ਦਿਨ ਹੋ ਗਏ ਸੀ, ਮੈਂ ਕਿਹਾ ਚਲੋ ਅੱਜ ਮੈਂ ਸਾਫ਼ ਕਰ ਲਾਂ। ਅਤੇ ਜਿਵੇਂ ਜਿਵੇਂ ਮੈਨੂੰ ਝਾੜ ਰਹੀ ਸੀ, ਵਿੱਚੋਂ ਕਾਫੀ ਮਿੱਟੀ ਨਿਕਲ ਰਹੀ ਸੀ, ਪਤਾ ਲੱਗ ਰਿਹਾ ਸੀ ਵੀ ਹਾਂ ਵੀ ਕਾਫੀ ਦਿਨ ਹੋ ਗਏ ਸਾਫ਼ ਕਰੇ ਨੂੰ। ਚਾਹੇ ਮੌਸਮ ਬਦਲ ਗਿਆ ਪਰ ਡਸਟ ਆਉਂਦੀ ਬਹੁਤ ਜ਼ਿਆਦਾ। ਆਪਾਂ ਕਹਿ ਦਿੰਦੇ ਹਾਂ ਮੌਸਮ ਦਾ ਫਰਕ ਪੈ ਗਿਆ, ਮੌਸਮ ਬਦਲ ਗਿਆ, ਪਰ ਡਸਟ ਉਨੀ ਹੀ ਆਉਂਦੀ ਆ। ਪਤਾ ਨਹੀਂ ਕੀ ਗੱਲ, ਡਸਟ ਨਹੀਂ ਹਟਦੀ ਹੈਗੀ, ਇਹ ਨਹੀਂ ਘਟਦੀ ਹੈਗੀ ਆਉਣੋਂ, ਅਤੇ ਇਹ ਤਾਂ ਡਸਟ ਆ ਹੀ ਜਾਂਦੀ ਆ। ਮੇਨ ਡੋਰ ਸਾਫ਼ ਕਰਕੇ ਫਿਰ ਮੈਂ ਕਿਹਾ ਚਲੋ ਡਰਾਇੰਗ ਰੂਮ ਵਾਲਾ ਡੋਰ ਇਹ ਵੀ ਸਾਫ਼ ਕਰ ਲੈਂਦੀ ਹਾਂ। ਇਹਦੇ ਸ਼ੀਸ਼ਿਆਂ 'ਤੇ ਬਸ ਮੈਂ ਸੁੱਕਾ ਕੱਪੜਾ ਮਾਰਦੀ ਹੁੰਦੀ, ਗਿੱਲਾ ਨਹੀਂ ਮਾਰਦੀ ਕਦੇ, ਮੈਂ ਕੌਲਿਨ ਨਹੀਂ ਮਾਰਿਆ ਇਹਨਾਂ 'ਤੇ, ਬਸ ਮੈਂ ਸਿਰਫ ਸੁੱਕਾ ਹੀ ਕੱਪੜਾ ਹੀ ਮਾਰਦੀ ਹੁੰਦੀ, ਇਸ ਤਰੀਕੇ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਇੱਦਾਂ ਸੁਬਾਹ ਸੁਬਾਹ ਆਪਣਾ ਵੀ ਰੂਟੀਨ ਜਿਹੜਾ ਹੁੰਦਾ ਬਹੁਤ ਬਹੁਤ ਬਿਜ਼ੀ ਹੋ ਜਾਂਦਾ ਨਾ, ਕਿਚਨ ਦਾ ਵੀ ਹੋ ਜਾਂਦਾ ਕੰਮ, ਸਾਫ਼ ਸਫਾਈ ਦਾ ਵੀ ਹੋ ਜਾਂਦਾ, ਕੱਪੜਿਆਂ ਦਾ ਵੀ ਹੋ ਜਾਂਦਾ। ਹੁਣ ਤਾਂ ਚਲੋ ਕੱਪੜੇ ਮੈਂ ਤੀਸਰੇ ਚੌਥੇ ਦਿਨ ਮੈਂ ਧੋਂਦੀ ਹਾਂ, ਰੋਜ਼ ਨਹੀਂ ਹੁੰਦੇ ਹੈਗੇ, ਕੱਪੜੇ ਘੱਟ ਗਏ ਹੁਣ। ਅਤੇ ਕਈ ਭੈਣਾਂ ਤਾਂ ਨਾ ਪੋਚਾ ਝਾੜੂ ਪੋਚਾ ਆਪ ਕਰਦੇ ਨੇ, ਉਹਨਾਂ ਦਾ ਕੰਮ ਜ਼ਿਆਦਾ ਹੁੰਦਾ। ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਉਹ ਤਾਂ ਬਹੁਤ ਲੇਟ ਵਿਹਲੀਆਂ ਹੁੰਦੀਆਂ ਹੋਣਗੀਆਂ ਜਿਹੜੇ ਝਾੜੂ ਪੋਚਾ ਆਪ ਕਰਦੇ ਨੇ। ਮੈਂ ਚਲੋ ਮੈਨੂੰ ਉਸ ਗੱਲੋਂ ਮੈਂ ਫਰੀ ਹਾਂ ਨਾ ਵੀ ਝਾੜੂ ਪੋਚਾ ਨਹੀਂ ਕਰਨਾ ਪੈਂਦਾ, ਅਤੇ ਉਸ ਤੋਂ ਬਿਨਾਂ ਵੀ ਕੰਮ ਕਿੰਨੇ ਹੋ ਜਾਂਦੇ ਨੇ ਘਰ ਦੇ। ਝਾੜੂ ਪੋਚਾ ਲਾਉਣ ਲੱਗ ਜਾਓ ਬਸ ਫਿਰ ਤਾਂ ਬਿਲਕੁਲ ਦੁਪਹਿਰਾ ਹੀ ਹੋ ਜਾਂਦਾ। ਅਤੇ ਡਸਟਿੰਗ ਕਰਦੀ ਕਰਦੀ ਮੈਂ ਸੋਚਿਆ ਚਲੋ ਹੁਣ ਪੌੜੀਆਂ ਦੀ ਵੀ ਰੇਲਿੰਗ ਮੈਂ ਸਾਫ਼ ਕਰ ਲਾਂ। ਇਹ ਵੀ ਮੇਰੇ ਤੋਂ ਡੇਲੀ ਹੁੰਦੀ, ਡਸਟਿੰਗ ਰੂਟੀਨ 'ਚ ਮੈਂ ਨਹੀਂ ਇਹਨੂੰ ਐਡ ਕਰਦੀ ਹੁੰਦੀ, ਅਲੱਗ ਤੋਂ ਸਾਫ਼ ਕਰਦੀ ਹੁੰਦੀ। ਕਦੇ ਕਦੇ ਕੀ ਕਹਿਣਾ, ਮੈਂ ਡਸਟਿੰਗ ਕਰਦੀ ਕਰਦੀ ਮੈਂ ਕਰ ਵੀ ਦਿੰਦੀ ਹੁੰਦੀ ਹਾਂ, ਪਰ ਬਹੁਤ ਘੱਟ ਰੇਅਰ ਕਰਦੀ ਹੁੰਦੀ ਹੈਗੀ। ਨਹੀਂ ਤਾਂ ਮੈਂ ਇੱਕ ਦਿਨ ਇਹ ਕੰਮ ਲੈਂਦੀ ਹਾਂ ਵੀ ਮੈਂ ਪੌੜੀਆਂ ਦੀ ਰੇਲਿੰਗ, ਪੌੜੀਆਂ ਵਾਲਾ ਜਿਹੜਾ ਗਲਾਸ ਲੱਗਿਆ ਹੋਇਆ ਸਾਰਾ ਸ਼ੀਸ਼ਾ ਇਹ ਕੌਲੀ ਨਾਲ ਸਾਫ਼ ਕਰਦਾ। ਪਰ ਫਿਰ ਕਈ ਵਾਰ ਨਾ ਡਸਟਿੰਗ ਕਰਦੀ ਕਰਦੀ ਰੇਲਿੰਗ ਵੀ ਚਲੋ ਕੱਪੜਾ ਹੁਣ ਹੱਥ 'ਚ ਹੈਗਾ ਮਾਰ ਆਉਣਾ, ਮਾਰ ਹੀ ਆਵਾਂ, ਕਈ ਵਾਰ ਐਂ ਵੀ ਹੋ ਜਾਂਦਾ। ਜਿਹੜੇ ਪੌੜੀਆਂ ਵਿੱਚ ਇਹ ਫੋਟੋ ਫਰੇਮਸ ਲੱਗੇ ਹੋਏ ਨੇ ਇਹ ਵੀ ਸਾਫ਼ ਕਰ ਦੂੰਗੀ। ਪਤਾ ਹੀ ਨਹੀਂ ਕਿੱਥੇ ਕਿੱਥੇ ਹੱਥ ਵੱਜ, ਜਦੋਂ ਹੱਥ 'ਚ ਕੱਪੜਾ ਆ ਜਾਏ ਨਾ ਫਿਰ ਰੁਕਣਾ ਮੁਸ਼ਕਿਲ ਹੋ ਜਾਂਦਾ। ਫਿਰ ਤਾਂ ਜਿਹੜੀ ਚੀਜ਼ ਮੂਹਰੇ ਆਈ ਜਾਂਦੀ ਆ ਵੀ ਆਹ ਵੀ ਕਰਦਾ, ਆਹ ਵੀ ਕਰਦਾ, ਆਹ ਵੀ ਕਰਦਾ, ਐਂ ਕੰਮ ਚੱਲੀ ਜਾਂਦਾ। ਫਿਰ ਆਪਾਂ ਇੱਕ ਉਸ ਫਲੋਅ 'ਚ ਹੋ ਜਾਂਦੇ ਹਾਂ ਨਾ, ਉੱਧਰ ਹੀ ਤਾਂ ਆਪਣਾ ਦਿਮਾਗ ਚੱਲ ਪੈਂਦਾ ਵੀ ਹੁਣ ਮੈਂ ਡਸਟਿੰਗ ਕਰਨ ਲੱਗੀ, ਹੁਣ ਮੈਂ ਆਹ ਕਰਦਾ, ਆਹ ਕਰਦਾ। ਅਤੇ ਡਸਟਿੰਗ ਕਰਦੇ ਕਰਦੇ ਕੁੱਕਰ ਦੀ ਸਟੀਮ ਖੁੱਲ੍ਹ ਚੁੱਕੀ ਸੀ, ਸਬਜ਼ੀ ਮੈਂ ਜਿਵੇਂ ਪਹਿਲਾਂ ਬਣਾਈ ਦਿੱਤੀ ਸੀ, ਅਤੇ ਇਹਦੇ ਵਿੱਚ ਪਾਤੀ ਕਸੂਰੀ ਮੇਥੀ। ਅਤੇ ਮੈਂ ਚਲ ਕੁੱਕਰ ਖੋਲ੍ਹ ਕੇ ਦੇਖ ਲੈਂਦੇ, ਗਰੇਵੀ ਐਡਜਸਟ ਕਰਨੀ ਹੋਈ ਜੀ, ਪਰ ਬਿਲਕੁਲ ਠੀਕ ਸੀ। ਅਤੇ ਦੋ ਡੱਬੀਆਂ ਭਰ ਕੇ ਮੈਂ ਚਣਿਆਂ ਦੀਆਂ ਕੱਢਤੀਆਂ, ਬੋਇਲਡ ਚਣਿਆਂ ਦੀਆਂ, ਅਤੇ ਇਹਨਾਂ ਨੂੰ ਮੈਂ ਫਰੀਜ਼ਰ ਵਿੱਚ ਫਰੀਜ਼ ਕਰ ਲੂੰਗੀ, ਕਿਉਂਕਿ ਪਹਿਲਾਂ ਚਣੇ ਹੁਣ ਖਤਮ ਹੋਏ ਪਏ ਸੀ, ਹੈ ਨਹੀਂ ਸੀ। ਫਰੀਜ਼ ਕਰ ਲੂੰ, ਕੋਈ ਟਿੱਕੀ ਬਣਾ ਲਓ, ਕੋਈ ਚਾਟ ਬਣਾ ਲਓ ਇਹਨਾਂ ਦੀ।
ਅਤੇ ਡਸਟਿੰਗ ਵਾਲੇ ਮੇਰੀ ਸਟਿਲ ਵਿਚਾਲੇ ਸੀਗੀ। ਰੂਮਸ ਮੈਂ ਸਿਰਫ ਅੱਜ ਇਹੀ ਰੂਮਸ ਕਲੀਨ ਕਰਿਆ ਜਾਂ ਮੈਂ ਲੌਬੀ ਕਲੀਨ ਕਰੀ, ਇਸ ਤੋਂ ਬਿਨਾਂ ਮੈਂ ਹੋਰ ਰੂਮਸ ਡਸਟਿੰਗ ਅੱਜ ਨਹੀਂ ਕਰੀ। ਅਤੇ ਉਹਦੇ ਕੋਲੇ ਨਾ ਮੈਨੂੰ ਇੱਕ ਇਸ ਤਰ੍ਹਾਂ ਕੋਈ ਚੀਜ਼ ਮਿਲੀ, ਜਦੋਂ ਮੈਂ ਟੇਬਲ ਤੋਂ ਇੱਥੇ ਹੱਥ ਮਾਰਿਆ, ਜਿਵੇਂ ਕੋਈ ਪਲੱਗ ਦਾ ਹੁੰਦਾ ਕੁਛ ਪਾਰਟ। ਫਿਰ ਮੈਂ ਕਿਹਾ ਚਲੋ ਦਵਿੰਦਰ ਨੂੰ ਪੁੱਛੂ, ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਆਹ ਕੀ ਚੀਜ਼ ਹੈ। ਇਸ ਤਰੀਕੇ ਨਾਲ ਅੱਜ ਮੇਰਾ ਕੁਛ ਰੂਟੀਨ ਸੀਗਾ। ਫਿਰ ਕੱਪੜੇ ਨਹੀਂ ਸੀ, ਜਿਸ ਦਿਨ ਕੱਪੜਿਆਂ ਦਾ ਕੰਮ ਨਾ ਹੋਵੇ ਫਿਰ ਮੈਂ ਕੋਈ ਹੋਰ ਕੰਮ ਫੜ ਲੈਂਦੀ ਹੁੰਦੀ, ਕੋਈ ਡਸਟਿੰਗ ਦਾ, ਕੋਈ ਸਾਫ਼ ਸਫਾਈ ਦਾ, ਕੋਈ ਬਾਥਰੂਮ ਦੀ ਡੀਪ cleaning ਦਾ। ਅਤੇ ਇਹ ਕੰਮ ਤਾਂ ਦੇਖੋ ਕੁਛ ਨਾ ਕੁਛ ਕਰਨਾ ਹੀ ਹੈ, ਵਿਹਲੇ ਆਪਾਂ ਬੈਠਣਾ ਨਹੀਂ ਗਾ। ਅਤੇ ਕੰਮ ਬਣ ਜੇ ਕੁਛ ਨਾ ਕੁਛ ਹੋਈ ਚੱਲੇ ਬਹੁਤ ਹੈ। ਫਿਰ ਕਈ ਵਾਰ ਬੈੱਡ ਦੀਆਂ ਸਾਈਡਸ ਵੀ ਸਾਫ਼ ਕਰ ਦਿੰਦੇ ਕੱਪੜੇ ਨਾਲ, ਡੇਲੀ ਤਾਂ ਨਹੀਂ ਕਰਦੀ, ਸਮਟਾਈਮਸ। ਅਤੇ ਮੇਰਾ ਅੱਜ ਹੈਗਾ ਬ੍ਰੇਕਫਾਸਟ, ਬੋਇਲਡ ਐਗ ਲੈ ਰਹੀ ਹਾਂ ਬ੍ਰੇਕਫਾਸਟ ਵਿੱਚ। ਟਾਈਮ ਨਹੀਂ ਜ਼ਿਆਦਾ ਲੱਗਿਆ, ਈਜ਼ੀਲੀ ਬਣ ਗਈ। ਅਤੇ ਹੁਣ ਆਪਾਂ ਬਣਾਉਣਾ ਕੌਫੀ। ਕਈ ਭੈਣਾਂ ਦੇ ਕਮੈਂਟ ਆ ਤੁਸੀਂ ਕੌਫੀ ਕਿਵੇਂ ਬੀਟ ਕਰਦੇ ਹੋ। ਇੱਕ ਚਮਚ ਮੈਂ ਲਿਆ ਕੌਫੀ ਪਾਊਡਰ ਦਾ ਅਤੇ ਇਹਦੇ ਵਿੱਚ ਪਾਵਾਂਗੇ 2 ਚਮਚ ਚੀਨੀ, ਹੈ ਨਾ। ਜਿੰਨੀ ਕੌਫੀ ਲੈਣੀ ਆ ਉਸ ਤੋਂ ਡਬਲ ਆਪਾਂ ਚੀਨੀ ਲੈ ਲੈਣੀ ਆ। ਜੇ ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਮਿਕਸੀ ਵਾਲੇ ਜਾਰ ਵਿੱਚ ਵੀ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ, ਕੋਸਾ ਜਿਹਾ ਪਾਣੀ ਪਾਵਾਂਗੇ, ਥੋੜ੍ਹਾ ਪਾਵਾਂਗੇ ਪਾਣੀ, ਬਹੁਤ ਜ਼ਿਆਦਾ ਨਹੀਂ ਪਾਉਣਾ, ਲੋੜ ਪਈ ਤਾਂ ਬਾਅਦ ਵਿੱਚ ਵੀ ਪੈ ਜਾਊਗਾ। ਇੱਕ ਵਾਰ ਆਪਾਂ ਮਿਕਸ ਕਰਕੇ ਦੇਖ ਲੈਣਾ ਵੀ ਪਾਣੀ ਇਨਫ ਹੈ ਨਾ, ਗਿੱਲੇ ਹੀ ਹੋਣਾ ਚਾਹੀਦਾ ਮਿਕਸਚਰ, ਬਹੁਤ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਪਾਣੀ ਜ਼ਿਆਦਾ ਪੈ ਗਿਆ ਪਤਲਾ, ਫਿਰ ਤੁਹਾਨੂੰ ਚੀਨੀ ਕੌਫੀ ਹੋਰ ਪਾਉਣੀ ਪਊ, ਬੀਟ ਨਹੀਂ ਹੋਣਾ ਹੈਗਾ, ਇਸ ਕਰਕੇ ਪਾਣੀ ਘੱਟ ਰੱਖਿਓ। ਅਤੇ ਮੈਂ ਇਹਨੂੰ ਵਿਸਕਰ ਨਾਲ ਬੀਟ ਕਰ ਲੈਂਦੀ, ਵਿਸਕਰ ਨਾਲ ਬੜੀ ਜਲਦੀ ਕੌਫੀ ਬੀਟ ਹੋ ਜਾਂਦੀ ਹੈ, ਜਾਂ ਫਿਰ ਤੁਸੀਂ ਮਿਕਸੀ ਵਾਲੇ ਜਾਰ 'ਚ, ਬਲੈਂਡਰ 'ਚ, ਕਿਸੇ ਤਰੀਕੇ ਨਾਲ ਵੀ ਤੁਸੀਂ ਕਰ ਸਕਦੇ ਹੋ। ਜੇ ਮਿਕਸੀ ਵਾਲੇ ਜਾਰ 'ਚ ਪਾਉਂਗੇ ਤਾਂ ਤੁਸੀਂ ਉਹਦੇ ਵਿੱਚ ਨਾ ਪਾਣੀ ਨਾ ਪਾਇਓ, ਇੱਕ ਬਰਫ਼ ਦੀ ਟੁਕੜੀ ਪਾ ਲਿਓ। ਜੇ ਤੁਹਾਨੂੰ ਘੱਟ ਲੱਗੂ, ਇੱਕ ਬਰਫ਼ ਦੀ ਟੁਕੜੀ ਹੋਰ ਪਾ ਲਿਓ, ਫਿਰ ਉਹਨਾਂ ਬੜੀ ਅੱਛੀ ਬੀਟ ਹੁੰਦੀ ਹੈ। ਜਿਵੇਂ ਜਿਵੇਂ ਤੁਸੀਂ ਇਹਨੂੰ ਬੀਟ ਕਰੀ ਚੱਲੋਗੇ ਨਾ, ਇਹਨੇ ਕਲਰ ਵੀ ਚੇਂਜ ਕਰੀ ਜਾਣਾ, ਇੱਕ ਇਹਦੀ ਕੁਆਂਟਿਟੀ ਵੀ ਵਧੀ ਚੱਲੂਗੀ, ਬੜੀ ਫਰੋਥੀ ਜੀ, ਕਰੀਮੀ ਜੀ ਬਣ ਜੂ। ਬਸ ਕਲਰ ਚੇਂਜ ਹੋ ਗਿਆ, ਹਾਲੇ ਮੈਂ ਬੀਟ ਅੱਛੀ ਤਰ੍ਹਾਂ ਕਰੀ ਨਹੀਂ, ਸਟਿਲ ਕਰਨ ਵਾਲੀ ਪਈ ਹੈ। ਕਲਰ ਬਹੁਤ ਜਲਦੀ ਚੇਂਜ ਹੋ ਜਾਂਦਾ ਇਹਦਾ ਅਤੇ ਬਹੁਤ ਟੇਸਟੀ ਫਰੋਥੀ ਜਿਹੀ ਕੌਫੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨੂੰ ਪੀਣ ਵੇਲੇ ਆਪਾਂ ਇਹਨੂੰ ਕਿਵੇਂ ਬਣਾਵਾਂਗੇ? ਤੁਸੀਂ ਆਪਣੇ ਟੇਸਟ ਅਕੋਰਡਿੰਗ ਇੱਕ ਚਮਚ ਤੁਸੀਂ ਕੌਫੀ ਮਿਲਕ ਵਿੱਚ ਆਪਣੇ 'ਚ ਪਾ ਲੈਣੀ ਆ। ਦੇਖੋ ਕਿੰਨੀ ਜ਼ਿਆਦਾ ਫਲਫੀ ਹੋ ਗਈ ਇਹ ਅਤੇ ਕਲਰ ਵੀ ਬਿਲਕੁਲ ਚੇਂਜ ਹੋ ਗਿਆ। ਤੁਸੀਂ ਬਣਾ ਕੇ ਰੱਖ ਲਓ, ਕਿਚਨ 'ਚ ਬਾਹਰ ਹੀ ਰੱਖ ਲਓ ਸ਼ੈਲਫ 'ਤੇ, 3 ਦਿਨ 4 ਦਿਨ ਹੀ ਖਰਾਬ ਨਹੀਂ ਹੁੰਦੀ। ਹੁਣ ਆਪਾਂ ਬਣਾਉਂਦੇ ਕੌਫੀ। ਜਿੰਨੀ ਕੁ ਤੁਹਾਡੀ ਰਿਕੁਆਇਰਮੈਂਟ ਆ ਨਾ, ਜਿੰਨਾ ਕੁ ਤੁਹਾਡਾ ਟੇਸਟ ਆ ਕੌਫੀ ਦਾ, ਤੁਸੀਂ ਸਟਰੋਂਗ ਪੀਂਦੇ ਹੋ ਕਿ ਨੋਰਮਲ ਪੀਂਦੇ ਹੋ, ਉਨੀ ਕੁ ਤੁਸੀਂ ਲੈ ਲਓ ਕੌਫੀ। ਅਤੇ ਇਹਦੇ ਵਿੱਚ ਪਾ ਦਾਂਗੇ ਗਰਮ ਦੁੱਧ। ਚੀਨੀ ਤੁਸੀਂ ਐਕਸਟਰਾ ਐਡ ਕਰਨੀ ਆ ਕਰ ਸਕਦੇ ਹੋ। ਉਹ ਮੈਂ ਡੇਲੀ ਜੇ ਮੈਂ ਕੌਫੀ ਪੀਵਾਂ ਤਾਂ ਮੈਂ ਇਹ ਵਾਲੀ ਕੌਫੀ ਨਹੀਂ ਪੀਂਦੀ ਹੁੰਦੀ। ਜੇ ਬੀਟ ਕਰ ਲਈ, ਕੋਈ ਆ ਗਿਆ, ਕਿਸੇ ਵਾਸਤੇ ਬੀਟ ਹੋਈ ਹੈ ਤਾਂ ਮੈਂ ਪੀ ਲੈਂਦੀ ਹਾਂ, ਪਰ ਮੈਂ ਹਮੇਸ਼ਾ ਹੀ ਇਹ ਬੀਟ ਕਰੀ ਹੋਈ ਕੌਫੀ ਨਹੀਂ ਪੀਂਦੀ ਕਿਉਂਕਿ ਇਹਦੇ ਵਿੱਚ ਸ਼ੂਗਰ ਕਾਫੀ ਆ ਜਾਂਦੀ ਹੈ। ਦੇਖੋ ਕੌਫੀ ਬਣ ਕੇ ਆਪਣੀ ਤਿਆਰ ਹੈ ਬਿਲਕੁਲ, ਉੱਪਰ ਕਿੰਨੀ ਝੱਗ ਆ ਗਈ, ਕਿੰਨੀ ਫਰੋਥੀ ਹੋ ਗਈ। ਇਸ ਤਰੀਕੇ ਨਾਲ ਟੇਸਟੀ ਵੀ ਲੱਗਦੀ ਹੈ ਅਤੇ ਆਪਾਂ ਨੂੰ ਕੌੜੀ ਵੀ ਘੱਟ ਲੱਗਦੀ ਹੈ। ਜਿਹੜੇ ਕੌਫੀ ਪਸੰਦ ਨਹੀਂ ਕਰਦੇ ਵੀ ਕੌੜੀ ਲੱਗਦੀ ਹੈ, ਇਸ ਤਰੀਕੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਪੌੜੀਆਂ ਦੇ ਨੀਚੇ ਵਾਲਾ ਏਰੀਆ। ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਪੌੜੀਆਂ ਦੇ ਨੀਚੇ ਵਾਲਾ ਏਰੀਆ ਕਿਵੇਂ ਔਰਗਨਾਈਜ਼ ਕੀਤਾ ਹੋਇਆ, ਵੀ ਉਹ ਸਾਨੂੰ ਤੁਸੀਂ ਵੀਡੀਓ ਵਿੱਚ ਜ਼ਰੂਰ ਦਿਖਾਓ। ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਹੋਈ ਹੈ, ਪਰ ਜਿਹੜੇ ਕੁਛ ਨਵੇਂ ਆਪਣੇ ਜਿਹੜੇ ਵਿਊਅਰਸ ਨੇ ਆਪਣੇ ਨਾਲ ਜੁੜਦੇ ਨੇ, ਸਬਸਕ੍ਰਾਈਬਰ ਜੁੜਦੇ ਨੇ, ਫਿਰ ਉਹਨਾਂ ਨੂੰ ਨਹੀਂ ਪਤਾ ਹੁੰਦਾ। ਇਹ ਹੈਗੀ ਮੇਰੀ ਪੈਂਟਰੀ। ਤੁਸੀਂ ਮੇਰੇ ਵੀਡੀਓਜ਼ 'ਚ ਵੀ ਦੇਖਦੇ ਹੋ, ਮੈਂ ਸਾਫ਼ ਸਫਾਈ ਕਰਦੀ ਰਹਿੰਦੀ ਹਾਂ। ਇਹ 'ਚ ਮੇਰਾ ਸਾਰਾ ਮੈਂ ਆਪਣੀ ਕਿਚਨ ਦਾ ਨਾ ਰਾਸ਼ਨ ਰੱਖਿਆ ਹੋਇਆ। ਇਹਦੇ ਵਿੱਚ ਆਲਮੋਸਟ ਸਾਰਾ ਰਾਸ਼ਨ ਇੱਥੇ ਹੀ ਹੈ। ਕਿਚਨ ਵਿੱਚ ਸਿਰਫ ਭਾਂਡੇ ਨੇ, ਉੱਥੇ ਕੋਈ ਰਾਸ਼ਨ ਨਹੀਂ ਹੈਗਾ। ਤੋ ਇਹ ਹੈਗੀ ਮੇਰੀ ਰਾਸ਼ਨ ਵਾਲੀ ਅਲਮਾਰੀ ਅਤੇ ਇਹਦੇ ਨਾਲ ਵਾਲੀ ਕਬਰਡ ਵਿੱਚ ਅਸੀਂ ਰੱਖੇ ਹੋਏ ਨੇ ਬਿਸਤਰੇ ਅਤੇ ਨੀਚੇ ਰੱਖੇ ਹੋਏ ਨੇ ਜੈਕਟਸ ਅਤੇ ਬਲੇਜ਼ਰਸ ਹੈਂਗ ਕੀਤੇ ਹੋਏ ਨੇ। ਇਹ ਜਦੋਂ ਬਣਵਾਈ ਹੈ ਤਾਂ ਇਸ ਪਰਪਸ ਲਈ ਹੀ ਬਣਵਾਈ ਹੈ ਕਿ ਅਸੀਂ ਇਹਦੇ ਵਿੱਚ ਬਿਸਤਰੇ ਰੱਖ ਸਕੀਏ, ਕਿਉਂਕਿ ਸਾਡੇ ਹੁਣ ਅੰਦਰ ਸਟੋਰ ਨਹੀਂ ਹੈਗਾ, ਸਟੋਰ ਬਾਹਰ ਨੇ। ਅਤੇ ਇਸੇ ਪਰਪਸ ਲਈ ਬਣਵਾਈ ਸੀ ਕਿ ਜਿਹੜੇ ਬਿਸਤਰੇ ਯੂਜ਼ ਕਰਦਾ, ਕੰਬਲ ਰਜਾਈਆਂ ਵੀ ਇੱਥੇ ਰੱਖਿਆ ਕਰਾਂਗੇ, ਹੈ ਨਾ। ਅਤੇ ਉੱਪਰ ਸ਼ੈਲਫ 'ਤੇ ਆ ਕੇ ਕੰਬਲ ਆਪਣੇ ਰਾਤ ਵਾਲੇ ਪਿੱਲੋਸ ਅਤੇ ਨੀਚੇ ਜੈਕਟਸ ਅਤੇ ਇਹਦੇ ਨਾਲ ਨੀਚੇ ਜਿਹੜਾ ਕੋਰਨਰ ਛੋਟਾ ਜਿਹਾ ਆਹ ਵਾਲਾ, ਇਹਦੇ ਵਿੱਚ ਹੈਗਾ ਸ਼ੂ ਰੈਕ। ਇਹ ਅਸੀਂ ਸ਼ੂ ਰੈਕ ਬਣਵਾ ਲਿਆ ਸੀ ਕਿਉਂਕਿ ਸ਼ੂ ਰੈਕ ਵੀ ਕਿਤੇ ਹੋਰ ਹੈ ਨਹੀਂ ਸੀ, ਕਿਤੇ ਬਣ ਹੀ ਨਹੀਂ ਸਕਦਾ ਸੀ, ਹੈ ਨਾ, ਆਪਸ਼ਨ ਹੀ ਨਹੀਂ ਸੀ। ਫਿਰ ਇੱਥੇ ਅਸੀਂ ਸ਼ੂ ਰੈਕ ਬਣਵਾ ਲਿਆ ਸੀਗਾ। ਇੱਥੇ ਅਸੀਂ ਸ਼ੂ ਰੱਖ ਲੈਂਦੇ ਹਾਂ। ਇਸ ਤਰ੍ਹਾਂ ਹੀ ਪੌੜੀਆਂ ਦੇ ਨੀਚੇ ਵਾਲਾ ਏਰੀਆ ਅਸੀਂ ਔਰਗਨਾਈਜ਼ ਕੀਤਾ ਹੋਇਆ ਹੈਗਾ। ਅਤੇ ਹੁਣ ਸੀਗਾ ਸ਼ਾਮ ਦਾ ਟਾਈਮ। ਸ਼ਾਮ ਨੂੰ ਆ ਗਈ ਸੀ ਹੈਲਪਰ, ਵਿੰਡੋ ਸਾਫ਼ ਕਰਨੀਆਂ ਸੀ ਅੱਜ ਇਹਨੇ। ਅਤੇ ਮੈਂ ਵੀ ਕਿਚਨ 'ਚੋਂ ਫ੍ਰੀ ਸੀ ਕਿਉਂਕਿ ਮੈਂ ਸਬਜ਼ੀ ਨਹੀਂ ਬਣਾਉਣੀ ਸੀ। ਮੇਰੇ ਕੋਲ ਰਾਤ ਆ, ਸੋਰੀ, ਸੁਬਾਹ ਵਾਲੀ ਸਬਜ਼ੀ ਪਈ ਸੀ ਚਣਿਆਂ ਦੀ, ਅਤੇ ਇਸ ਕਰਕੇ ਮੈਂ ਸ਼ਾਮ ਨੂੰ ਸਬਜ਼ੀ ਨਹੀਂ ਬਣਾਉਣੀ ਸੀ। ਅਤੇ ਥੋੜ੍ਹੀ ਹੈਲਪ ਮੈਂ ਲੱਗ ਗਈ ਕਰਨ ਨਾਲ, ਮੈਂ ਪਲਾਂਟਸ ਵਗੈਰਾ ਚੱਕ ਦਿੰਦੀ ਹਾਂ, ਵਾਪਸ ਰੱਖ ਦਿੰਦੀ ਹਾਂ। ਫਿਰ ਜਦੋਂ ਵਿੰਡੋ ਸਾਫ਼ ਕਰਦੀ ਆ, ਇਸ ਤਰ੍ਹਾਂ ਇਹਨੂੰ ਵੀ ਹੈਲਪ ਹੋ ਜਾਂਦੀ ਆ। ਚਲੋ ਮੈਨੂੰ ਵੀ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਇਹਨਾਂ ਗੱਲਾਂ ਬਾਤਾਂ ਕਰ ਲਈਏ, ਇਹਦਾ ਨਾਲ ਨਾਲ ਕੰਮ ਸਾਡਾ ਚੱਲਦਾ ਰਹਿੰਦਾ, ਹੈ ਨਾ। ਫਿਰ ਮੈਂ ਆਪਣੇ ਅਕੋਰਡਿੰਗ ਮੈਂ ਇਹਨੂੰ ਔਰਗਨਾਈਜ਼ ਕਰ ਲੈਂਦੀ ਹੁੰਦੀ ਹਾਂ, ਜਿਵੇਂ ਕਿ ਮੈਨੂੰ ਚਾਹੀਦਾ ਹੈ ਨਾ ਵੀ ਕਿਸ ਤਰ੍ਹਾਂ ਦੀ ਵਿੰਡੋ ਹੋਵੇ, ਕਿਵੇਂ ਰੱਖਣੇ ਨੇ ਪੋਟਸ ਇਹ। ਇਸ ਤਰ੍ਹਾਂ ਮੈਂ ਇਹ ਕਰ ਲਈ ਔਰਗਨਾਈਜ਼ ਅਤੇ ਉਹ ਵਿੰਡੋ ਸਾਫ਼ ਕਰਕੇ ਚਲੀ ਗਈ ਅਤੇ ਅਗਲੀ ਵਿੰਡੋ ਸਾਫ਼ ਕਰ ਰਹੀ ਆ। ਫਿਰ ਮੈਂ ਇਹਦੇ ਕੋਲ ਖੜ੍ਹ ਵੀ ਜਾਂਦੀ ਹਾਂ, ਗੱਲਾਂ ਬਾਤਾਂ ਵੀ ਕਰ ਲੈਂਦੀ ਹਾਂ। ਅਤੇ ਫਿਰ ਜਦੋਂ ਉਹ ਵਾਲੀ ਵਿੰਡੋ ਸਾਫ਼ ਕਰਤੀ, ਉਹ ਵਾਲੀ ਵਿੰਡੋ 'ਚ ਜਿਹੜੇ ਪਲਾਂਟਸ ਹੁੰਦੇ ਨੇ ਉਹ ਵੀ ਮੈਂ ਰੱਖ ਦੂੰਗੀ ਉਹਦੇ ਵਿੱਚ। ਕੁਛ ਇਸ ਤਰ੍ਹਾਂ ਦਾ ਰੂਟੀਨ ਹੁੰਦਾ ਜਦੋਂ ਹੈਲਪਰ ਆਉਂਦੀ। ਹਾਂ, ਜੇ ਮੈਂ ਕਦੇ ਕਿਚਨ 'ਚ ਬਿਜ਼ੀ ਹਾਂ ਨਾ, ਨਹੀਂ ਫਰੀ, ਫਿਰ ਮੈਂ ਨਹੀਂ ਵੀ ਕੋਲੇ ਖੜ੍ਹਦੀ ਹੈਗੀ। ਜ਼ਰੂਰੀ ਨਹੀਂ ਮੈਂ ਕੋਲ ਹੀ ਖੜ੍ਹਨਾ। ਜੇ ਮੈਂ ਫਰੀ ਹੈਗੀ ਹਾਂ, ਮੈਨੂੰ ਠੀਕ ਲੱਗਦਾ ਹੈ ਨਾ ਵੀ ਚਲੋ ਮੈਂ ਫਰੀ ਹਾਂ, ਕੋਈ ਕੰਮ ਨਹੀਂ ਹੈਗਾ, ਫਿਰ ਮੈਂ ਇਹਦੇ ਕੋਲੇ ਖੜ੍ਹ ਜਾਂਦੀ ਹੁੰਦੀ ਹਾਂ। ਅਤੇ ਇੱਕ ਦਿਨ ਇਹ ਅਗਲੀਆਂ ਅਤੇ ਸਾਈਡ ਵਾਲੀਆਂ ਵਿੰਡੋ ਸਾਫ਼ ਕਰਦੀ ਹੁੰਦੀ ਆ, ਫਿਰ ਇੱਕ ਦਿਨ ਪਿੱਛੇ ਵਾਲੀਆਂ ਵਿੰਡੋਸ, ਬਾਹਰ ਵਾਲੀਆਂ ਕਿਚਨ ਵਾਲੀਆਂ ਵਿੰਡੋ ਸਾਫ਼ ਕਰ ਦਿੰਦੀ ਆ। ਇਸ ਤਰ੍ਹਾਂ 2 ਦਿਨ ਵਿੱਚ ਸਾਰੇ ਘਰ ਦੇ ਵਿੰਡੋ ਸਾਫ਼ ਹੋ ਜਾਂਦੀਆਂ ਨੇ। ਇੱਕ ਦਿਨ ਉੱਪਰ ਵਾਲੀਆਂ ਵਿੰਡੋ ਸਾਫ਼ ਕਰ ਦਿੰਦੀ, ਇੱਕ ਦਿਨ ਉੱਪਰਲਾ ਸਾਰਾ ਫਲੋਰ 'ਤੇ ਝਾੜੂ ਪੋਚਾ ਜਾਂ ਕਦ ਧੋਣਾ ਕਦੇ ਉਹ ਕਰ ਦਿੰਦੀ ਆ। ਇਹਨੂੰ ਟੈਨਸ਼ਨ ਇਹਦੇ ਕੰਮ ਦੀ ਬਸ, ਇਹਨੂੰ ਅਸੀਂ ਤਾਂ ਇਹਨੂੰ ਜ਼ਿੰਮੇਵਾਰੀ ਸਮਾਈ ਹੋਈ ਵੀ ਤੂੰ ਕਰਨਾ ਇਹ ਕੰਮ, ਜਿਵੇਂ ਮਰਜ਼ੀ ਕਰ।
ਅਤੇ ਮੈਂ ਵੀ ਕੋਲੇ ਖੜ੍ਹੀ ਖੜ੍ਹੀ ਮੈਨੂੰ ਵੀ ਐਂ ਲੱਗਿਆ ਵੀ ਮੈਂ ਵਿਹਲੀ ਖੜ੍ਹੀ ਹਾਂ। ਅਤੇ ਮੈਂ ਕੱਪੜਾ ਲੈ ਕੇ ਮੈਂ ਕਿਹਾ ਚਲੋ ਇਹ ਕੰਧ ਦੇ ਉੱਪਰ ਨਾ ਟਾਈਲਸ ਲੱਗੀਆਂ ਹੋਈਆਂ ਨੇ, ਮੈਂ ਕਿਹਾ ਚਲੋ ਇੱਥੇ ਕੱਪੜਾ ਮਾਰ ਦਿੰਦੀ ਹਾਂ। ਗੰਦਾ ਮਿੱਟੀ ਤਾਂ ਪਈ ਜਾਂਦੀ ਹੈ ਬਾਹਰ, ਸਾਫ਼ ਵੀ ਕਰਦੇ ਹੈਲਪਰ ਪੋਚਾ ਲਾਉਣ ਵੇਲੇ ਪੋਚਾ ਵੀ ਲਗਾ ਦਿੰਦੇ, ਪਰ ਮਿੱਟੀ ਪੈ ਜਾਂਦੀ ਆ। ਅਤੇ ਮੈਂ ਕਿਹਾ ਚਲੋ ਮੈਂ ਇੱਥੇ ਕੱਪੜਾ ਮਾਰ ਦਿੰਦੀ ਹਾਂ। ਬੜੀ ਗੰਦੀ ਲੱਗ ਰਹੀ ਸੀ ਮਿੱਟੀ ਪਈ ਪਈ। ਅਤੇ ਹੈਲਪਰ ਕੋਲ ਹੀ ਵਿੰਡੋਸ ਵਗੈਰਾ ਸਾਫ਼ ਕਰ ਰਹੀ ਸੀ। ਮੈਂ ਕਿਹਾ ਚਲੋ ਮੈਂ ਇੱਥੇ ਕੱਪੜਾ ਮਾਰਦਾ, ਖੜ੍ਹੀ ਮੈਂ ਵੀ ਕੀ ਕਰਦੀ ਹਾਂ। ਪਤਾ ਨਹੀਂ ਮੈਨੂੰ ਤਾਂ ਵਿਹਲੇ ਜਿਹੇ ਖੜ੍ਹਨਾ ਬਹੁਤ ਔਖਾ ਲੱਗਦਾ। ਜੇ ਕੰਮ ਹੋਵੇ ਨਾ, ਕੰਮ ਆਪਣੇ ਸਾਹਮਣੇ ਹੋਵੇ, ਫਿਰ ਤਾਂ ਵਿਹਲੇ ਖੜ੍ਹ ਹੀ ਨਹੀਂ ਹੁੰਦਾ, ਫਿਰ ਤਾਂ ਰਹਿ ਹੀ ਨਹੀਂ ਹੁੰਦਾ ਕੰਮ ਕਰੇ ਬਿਨਾਂ। ਅਤੇ ਫਰੰਟ ਵਾਲੇ ਵਿੰਡੋਜ਼ ਹੈਲਪਰ ਨੇ ਕਰਤੀਆਂ ਸਾਫ਼। ਹੁਣ ਇਹ ਸਾਡੇ ਰੂਮ ਵਾਲਾ ਡੋਰ ਅਤੇ ਸਾਈਡ ਵਾਲੇ ਸਾਰੇ ਵਿੰਡੋਜ਼ ਦੀ ਇੱਕ ਸਾਈਡ 'ਤੇ ਜਿਹੜੇ ਵੀ ਜੋ ਵੀ ਵਿੰਡੋਜ਼ ਹੈਗੀਆਂ ਨੇ ਸਾਰੀਆਂ ਫਿਰ ਇਹ ਵਾਰੀ ਵਾਰੀ ਕਰ ਦੂਗੀ ਸਾਫ਼। ਪਹਿਲਾਂ ਮੈਂ ਸੋਚ ਰਹੀ ਸੀ ਉੱਪਰ ਵਾਲਾ ਮੈਂ ਵਾਸ਼ਰੂਮ ਧੋਣਾ ਹੈ ਨਾ, ਪਰ ਫਿਰ ਇੰਨੇ ਹੈਲਪਰ ਆ ਗਈ। ਮੈਂ ਚਾਹ ਪੀ ਕੇ ਹਟੀ ਸੀ, ਮੈਂ ਕਿਹਾ ਚਲ ਮੈਂ ਉੱਪਰਲਾ ਬਾਥਰੂਮ ਨਾ, ਉੱਪਰਲੇ ਫਲੋਰ ਵਾਲਾ ਬਾਥਰੂਮ ਧੋ ਕੇ ਆਉਂਦੀ ਹਾਂ, ਉਹ ਵੀ ਧੋਣ ਵਾਲਾ ਹੋਇਆ ਪਿਆ ਸੀਗਾ। ਅਤੇ ਫਿਰ ਇੰਨੇ ਹੈਲਪਰ ਆ ਗਈ, ਫਿਰ ਮੈਂ ਚਲੋ ਇਹਦੇ ਨਾਲ ਲੱਗ ਗਈ, ਉਰੇ ਖੜ੍ਹ ਗਈ, ਥੋੜ੍ਹੀ ਬਹੁਤੀ ਹੈਲਪ ਕਰਾਉਣ ਲੱਗ ਗਈ ਇਹਦੀ। ਅਤੇ ਫਿਰ ਦੇਖੂੰਗੀ ਜੇ ਚਲੀ ਗਈ ਤਾਂ ਫਿਰ ਦੇਖੂੰ, ਠੀਕ ਲੱਗਿਆ ਤਾਂ ਮੈਂ ਉੱਪਰ ਵਾਲਾ ਬਾਥਰੂਮ ਸਾਫ਼ ਕਰ ਆਉਂਗੀ। ਫਿਰ ਮੈਨੂੰ ਵੀ ਐਂ ਹੋ ਜਾਂਦਾ ਵੀ ਚਲੋ ਮੈਂ ਫਰੀ, ਅੱਜ ਮੈਂ ਸਬਜ਼ੀ ਨਹੀਂ ਬਣਾਉਣੀ, ਵੀ ਕੁਛ ਨਾ ਕੁਛ ਹੋਰ ਕੰਮ ਕਰ ਲਈਏ, ਕਿਉਂਕਿ ਜਿਸ ਦਿਨ ਸ਼ਾਮ ਨੂੰ ਸਬਜ਼ੀ ਵਗੈਰਾ ਬਣਾਉਣੀ ਹੋਵੇ ਫਿਰ ਕਿਚਨ 'ਚ ਟਾਈਮ ਚਲਾ ਜਾਂਦਾ। ਅਤੇ ਹੁਣ ਮੈਂ ਆ ਗਈ ਸੀ ਉੱਪਰ, ਮੈਂ ਕਿਹਾ ਚਲੋ ਬਾਥਰੂਮ ਕਲੀਨ ਕਰ ਹੀ ਆਵਾਂ। ਮੈਨੂੰ 20 ਕੁ ਮਿੰਟ ਲੱਗੇ ਹੋਣੇ ਸਾਰੇ, 15-20 ਮਿੰਟ ਲੱਗੇ ਹੋਣੇ ਸਾਫ਼ ਕਰਨ 'ਤੇ। ਅਤੇ ਮੈਂ ਕਿਹਾ ਚਲੋ ਕਲੀਨ ਕਰ ਦਿੰਦੀ ਹਾਂ। ਫਲੋਰ ਮੈਂ ਅੱਛੀ ਤਰ੍ਹਾਂ ਮੈਂ ਥੋੜ੍ਹਾ ਸਰਫ ਪਾ ਲਿਆ ਸੀ ਅਤੇ ਕਰਤਾ ਵਾਸ਼। ਟਾਈਲਸ ਜਿਹੜੀਆਂ ਹੈਗੀਆਂ ਨੇ ਸਾਈਡ ਵਾਲੀ, ਉਹ ਤੋਂ ਉਹਨਾਂ 'ਤੇ ਮੈਂ ਗਿੱਲਾ ਕੱਪੜਾ ਮਾਰ ਦਿੰਦੀ ਹਾਂ। Toilet seat and wash basin ਉਹ ਮੈਂ ਸਰਫ ਨਾਲ ਕਲੀਨ ਕਰ ਦਿੰਦੀ ਹੁੰਦੀ। ਯੂਜ਼ ਤਾਂ ਦੇਖੋ ਕੋਈ ਕਰਦਾ ਨਹੀਂ, ਬਾਥਰੂਮ ਦਾ ਡੋਰ ਵੀ ਬੰਦ ਹੁੰਦਾ, ਪਰ ਮਿੱਟੀ ਸਟਿਲ ਅੰਦਰ ਜਾਂਦੀ ਹੈ, ਫਲੋਰ ਨਾ ਕਾਲਾ ਹੋ ਜਾਂਦਾ ਬਿਲਕੁਲ ਹੀ ਮਿੱਟੀ ਨਾਲ, ਕਿਉਂਕਿ ਇੰਨੀ ਜਲਦੀ ਤਾਂ ਮੇਰੇ ਤੋਂ ਵਾਸ਼ ਇਹ ਹੁੰਦਾ ਨਹੀਂ ਗਾ। ਅਤੇ ਐਟਲੀਸਟ ਮੈਂ ਮਹੀਨੇ 'ਚ ਮੈਨੂੰ ਲੱਗਦਾ ਇੱਕ ਵਾਰ ਸਾਫ਼ ਕਰਦੀ ਹੋਊਂਗੀ, ਇੱਕ ਵਾਰੀ। ਉਹ ਹੈਲਪਰ ਨੂੰ ਕਹਿ ਦਿੰਦੀ ਹਾਂ ਫਲੋਰ 'ਤੇ ਵੀ ਚੱਲ ਪੋਚਾ ਲਗਾ ਦੀ, ਪਰ ਫਿਰ ਵੀ ਬੰਦ ਵਿੱਚ ਵੀ ਮਿੱਟੀ ਆ ਜਾਂਦੀ ਆ।
ਲੋ ਜੀ, ਸਾਰਾ ਵਾਸ਼ਰੂਮ ਹੋ ਗਿਆ ਕਲੀਨ। 15-20 ਮਿੰਟ ਲੱਗੇ ਮੈਨੂੰ, ਪਰ ਸਫਾਈ ਹੋ ਗਈ ਡਨ। ਘੋਲ ਹੋਈ ਪਈ ਸੀ। ਸਵੇਰੇ ਕਹਿ ਲੈਂਦੇ ਸੀ ਸ਼ਾਮ ਨੂੰ ਟਾਈਮ ਕੱਢੂ, ਸ਼ਾਮ ਨੂੰ ਹੋਏ ਨਹੀਂ, ਚੱਲ ਸਵੇਰੇ 5 ਮਿੰਟ ਕੱਢ ਲੂੰਗੀ। ਆਖਿਰਕਾਰ ਟਾਈਮ ਕੱਢਣਾ ਪਿਆ ਸਫਾਈ ਕਰਨ ਵਾਸਤੇ। ਟਾਈਲਸ 'ਤੇ ਮੈਂ ਮਾਰਤਾ ਕੱਪੜਾ, ਕਿਉਂਕਿ ਨਹਾਉਣ ਦਾ ਕੋਈ ਹੈ ਨਹੀਂ, ਛਿੱਟੇ ਨਹੀਂ ਪੈਂਦੇ ਸੀ। ਗਿੱਲਾ ਕੱਪੜਾ ਮਾਰਤਾ ਤਾਂ ਕਿ ਡਸਟ ਸਾਫ਼ ਹੋ ਜੇ। ਟਾਈਲਸ ਚਮਕਣ ਲੱਗ ਗਈਆਂ, ਸਾਫ਼ ਹੋ ਗਈਆਂ। ਸੀਟ ਧੋਤੀ, ਵਾਸ਼ ਬੇਸਿਨ ਵਾਸ਼ ਕਰਤਾ ਸਰਫ ਨਾਲ, ਫਲੋਰ ਵਾਸ਼ ਕਰਤਾ। ਬਾਕੀ ਮੈਂ ਵਾਲਸ 'ਤੇ ਚਾਰੇ ਪਾਸੇ ਗਿੱਲਾ ਕੱਪੜਾ ਮਾਰਤਾ, ਫਲੋਰ ਅੱਛੀ ਤਰ੍ਹਾਂ ਕਲੀਨ ਕਰਤਾ, ਕਿਉਂਕਿ ਜ਼ਿਆਦਾ ਮਿੱਟੀ ਤਾਂ ਫਲੋਰ 'ਤੇ ਸੀ। ਯੂਜ਼ ਨਹੀਂ ਕੋਈ ਕਰਦਾ, ਪਰ ਮਿੱਟੀ ਜ਼ਰੂਰ ਆਉਂਦੀ ਆ ਨਾ। ਸਾਰਾ ਕਰਤਾ ਕਲੀਨ। ਚੱਲਦੇ ਆ ਨੀਚੇ।
ਇਸ ਟਾਈਮ ਨਾ ਕਿਚਨ ਦਾ ਸਾਰਾ ਕੰਮ ਖਤਮ ਹੋ ਚੁੱਕਿਆ ਸੀ, ਰਾਤ ਦਾ ਡਿਨਰ ਵੀ ਕਰ ਲਿਆ ਸੀਗਾ ਅਤੇ ਮੈਂ ਕਿਚਨ ਕਲੀਨ ਕਰਨੀ ਸੀ। ਫਿਰ ਮੈਂ ਸੋਚਿਆ ਚਲੋ ਸਬਜ਼ੀ ਕੱਟ ਕੇ ਰੱਖ ਲੈਂਦੀ ਹਾਂ। ਪੱਤਾ ਗੋਭੀ ਨਾ ਮੈਂ ਮੰਗਾਈ ਸੀ ਸੈਲਡ ਲਈ ਐਂਡ ਸੈਂਡਵਿਚ ਵਾਸਤੇ ਮੰਗਾਈ ਸੀਗੀ। ਅਤੇ ਫਿਰ ਹੁਣ 3-4 ਦਿਨ ਹੋ ਗਏ ਸੀ ਮੰਗਾਈ ਨੂੰ। ਮੈਂ ਕਿਹਾ ਇਸ ਤੋਂ ਬਾਅਦ ਤਾਂ ਇਹਨੇ ਖਰਾਬ ਹੋ ਜਾਣਾ, ਵੀ ਇਸ ਤੋਂ ਬੈਟਰ ਆ ਕਿ ਸਬਜ਼ੀ ਬਣਾ ਲਈਏ। ਸੈਂਡਵਿਚ ਲਈ ਜਾਂ ਸੈਲਡ ਲਈ ਇੱਕ ਮੈਂ ਫੁੱਲ ਤਾਜ਼ਾ ਮੰਗਾ ਲੂੰਗੀ ਪੱਤਾ ਗੋਭੀ ਦਾ, ਅਤੇ ਹੁਣ ਇਹਨੂੰ ਕੱਟ ਕੇ ਰੱਖ ਲੂੰਗੀ, ਸਵੇਰੇ ਇਹਦੀ ਬਣ ਜੂ ਸਬਜ਼ੀ ਅਤੇ ਸਵੇਰੇ ਮੇਰਾ ਕੰਮ ਵੀ ਈਜ਼ੀ ਹੋ ਜਾਊਗਾ। ਸਬਜ਼ੀ ਵਗੈਰਾ ਕੱਟਣੀ ਸਵੇਰੇ ਫਿਰ ਬਹੁਤ ਬਿਜ਼ੀ ਰੂਟੀਨ ਹੁੰਦਾ, ਇਸ ਕਰਕੇ ਕੱਟ ਕੇ ਹੁਣ ਕੰਟੇਨਰ 'ਚ ਪਾ ਕੇ ਰੱਖ ਦੂੰਗੀ, ਸਵੇਰੇ ਬਣ ਜੂ। ਮਟਰ ਮੇਰੇ ਕੋਲ ਹੈ ਨਹੀਂ ਸੀ, ਮੰਗਵਾਉਣਾ ਭੁੱਲ ਜਾਂਦੀ ਦਵਿੰਦਰ ਤੋਂ ਵੀ, ਇੱਕ ਫਰੋਜ਼ਨ ਮਟਰ ਦਾ ਸੋਚ ਰਹੀ ਸੀ ਪੈਕਟ ਮੰਗਾ ਕੇ ਰੱਖ ਲਾਂ, ਭੁੱਲ ਜਾਂਦੀ। ਜਦੋਂ ਮਾਨਸਾ ਜਾਂਦੇ ਨੇ ਮੈਨੂੰ ਪੁੱਛਣਗੇ ਕੁਛ ਮੰਗਵਾਉਣਾ, ਮਟਰ ਕਹਿਣਾ ਮੈਂ ਭੁੱਲ ਹੀ ਜਾਂਦੀ, ਦਿਮਾਗ 'ਚੋਂ ਨਿਕਲ ਜਾਂਦੀ ਗੱਲ। ਅਤੇ ਆਲੂ ਪਾ ਕੇ ਬਣਾ ਲੂੰਗੀ, ਮਟਰ ਤਾਂ ਨਹੀਂ ਹੈਗੇ, ਆਲੂ ਅਤੇ ਪੱਤਾ ਗੋਭੀ ਸਬਜ਼ੀ ਬਣ ਜੂਗੀ, ਸਬਜ਼ੀ ਖਾਧੀ ਜਾਊਗੀ, ਨਹੀਂ ਪਈ ਖਰਾਬ ਹੋ ਜੂ। ਫਿਰ ਜੇ ਸਬਜ਼ੀ ਬਣਾਵਾਂਗੇ ਫਿਰ ਉਹ ਟੇਸਟ ਜਿਹਾ ਨਹੀਂ ਬਣਦਾ ਬਾਹਲੀ ਬੇਹੀ ਸਬਜ਼ੀ ਦਾ। ਸੋ ਮੈਂ ਕਿਹਾ ਚਲੋ ਕਿਚਨ ਫੇਰ ਕਲੀਨ ਕਰੂੰ, ਪਹਿਲਾਂ ਸਬਜ਼ੀ ਦਾ ਕੰਮ ਨਿਬੇੜਾਂ। ਹੁਣ ਕਿਚਨ ਵਗੈਰਾ ਕਲੀਨ ਕਰਕੇ ਅਤੇ ਮੈਂ ਪਿਆਜ਼ ਛਿੱਲ ਰਹੀ ਸੀ, ਛਿੱਲੇ ਹੋਏ ਪਿਆਜ਼ ਵੀ ਖਤਮ ਹੋ ਗਏ ਜਦੋਂ ਮੈਂ ਦੇਖਿਆ, ਮੈਂ ਕਿਹਾ ਚਲੋ ਹੁਣੀ ਛਿੱਲ ਦਿੰਦੀ ਹਾਂ। ਸਵੇਰੇ ਸਵੇਰੇ ਮੈਨੂੰ ਛਿੱਲਣੇ ਬੜੇ ਹੀ ਔਖੇ ਲੱਗਦੇ ਨੇ, ਅੱਖਾਂ ਵਿੱਚ ਪਾਣੀ ਆਉਂਦਾ, ਪਾਣੀ ਹੋ ਗਿਆ, ਫਿਰ ਮੇਰਾ ਸਿਰ ਦੁਖਣ ਲੱਗ ਜਾਂਦਾ। ਮੈਂ ਕਿਹਾ ਚਲੋ ਹੁਣ ਛਿੱਲ ਕੇ ਰੱਖ ਦਿੰਦੀ ਹਾਂ, ਸਵੇਰ ਦਾ ਕੰਮ ਫਿਰ ਹੋਰ ਈਜ਼ੀ ਹੋ ਜਾਊਗਾ। ਛਿੱਲੇ ਹੋਏ ਪਿਆਜ਼ ਹੋਣ ਤਾਂ ਆਪਣਾ ਕੰਮ ਬੜੀ ਜਲਦੀ ਹੋ ਜਾਂਦਾ, ਸਬਜ਼ੀ ਵਗੈਰਾ ਬਣਾਉਣੀ ਆ ਬੜੀ ਫਟਾਫਟ ਬਣ ਜਾਂਦੀ ਆ। ਬਸ ਪਿਆਜ਼ ਕੱਟ ਕੇ ਮੋਟੇ ਮੋਟੇ ਚੌਪਰ 'ਚ ਪਾਓ, ਚਲੋ ਜੀ ਈਜ਼ੀ ਜਿਹਾ ਕੰਮ ਹੋ ਜਾਂਦਾ। ਮੈਨੂੰ ਤਾਂ ਪਿਆਜ਼ ਛਿੱਲਣਾ, ਇੱਕ ਇੱਕ ਪਿਆਜ਼ ਛਿੱਲਣਾ ਮੈਨੂੰ ਬੜਾ ਔਖਾ ਲੱਗਦਾ। ਇੱਕ ਪਿਆਜ਼ ਛਿੱਲ ਲਓ ਹੁਣ, ਇੱਕ ਛਿੱਲ ਲਓ, ਹੈ ਨਾ, ਮੈਨੂੰ ਆਂਦਾ ਛਿੱਲੇ ਪਏ ਹੁਣ ਤੁਸੀਂ ਇੱਕ ਯੂਜ਼ ਕਰੋ, ਅੱਧਾ ਯੂਜ਼ ਕਰੋ, ਦੋ ਯੂਜ਼ ਕਰੋ।
ਟਾਈਮ ਹੋ ਰਿਹਾ ਜੀ 8 ਵਜੇ ਦਾ। ਕਿਚਨ ਦਾ ਕੰਮ ਮੇਰਾ ਸਾਰਾ ਹੋ ਗਿਆ ਡਨ, ਸਿਰਫ ਦਹੀਂ ਜਮਾਉਣੀ ਰਹਿ ਗਈ। ਮੈਂ ਆਪਣਾ ਦੁੱਧ ਗਰਮ ਕਰੂੰ, ਜਦੋਂ ਹਲਦੀ ਵਾਲਾ ਦੁੱਧ ਬਣਾਉਂਗੀ ਪੀਣ ਵਾਸਤੇ, ਉਦੋਂ ਫਿਰ ਮੈਂ ਦਹੀਂ ਜਮਾ ਦੂੰਗੀ। ਕਿਚਨ 'ਚ ਮੇਰਾ ਇਹ ਕੰਮ ਰਹਿ ਗਿਆ। ਕੱਪੜੇ ਹੁਣ ਮੈਂ ਮਸ਼ੀਨ 'ਚ ਲੋਡ ਕਰਤੇ, ਟਾਈਮਰ ਲਗਾਤਾ, ਲਿਕੁਇਡ ਪਾਤਾ, ਮਸ਼ੀਨ ਆਪੇ ਚੱਲ ਪਊਗੀ। ਸਵੇਰੇ ਕੱਢ ਕੇ ਸੁੱਕਣੇ ਪਾ ਦਾਂਗੇ, ਹੈ ਨਾ। ਤਾਂ ਮਸ਼ੀਨਾਂ ਨੇ ਵੀ ਸੁੱਖ ਦੇ ਰੱਖਿਆ, ਕੰਮ ਸੌਖਾ ਹੋ ਜਾਂਦਾ, ਪਾਣੀ 'ਚ ਨਹੀਂ ਹੱਥ ਮਾਰਨਾ ਪੈਂਦਾ। ਜਸਟ ਇੱਕ ਮਸ਼ੀਨ 'ਚ ਕੱਪੜੇ ਪਾਉਣ ਦੀ ਟੈਨਸ਼ਨ ਹੁੰਦੀ। ਕੱਪੜੇ ਮੈਂ ਕੁਛ ਅੱਧੇ ਕੱਲ੍ਹ ਪਾਤੇ ਸੀ, ਪਰ ਮਸ਼ੀਨ ਦਾ ਟੱਬ ਭਰਿਆ ਨਹੀਂ ਸੀ ਕੱਪੜਿਆਂ ਦੇ ਨਾਲ, ਉਹ 'ਚ ਕੱਪੜੇ ਹੋਰ ਪੈਣੇ ਸੀ, ਫਿਰ ਮੈਂ ਅੱਜ ਫਿਰ ਹੋਰ ਪਾਏ, ਫਿਰ ਸਵੇਰੇ ਮਸ਼ੀਨ ਚਲੋ ਚੱਲ ਪਊਗੀ, ਉਹ ਵੀ ਕੰਮ ਹੋ ਗਿਆ। ਅਤੇ ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਹੁਤ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਬਹੁਤ ਅੱਛੀ ਤਰੀਕੇ ਨਾਲ ਤੁਸੀਂ ਮੇਰੇ ਵੀਡੀਓਜ਼ ਦੇਖਦੇ ਹੋ ਨਾ, ਬਹੁਤ ਅੱਛੇ ਅੱਛੇ ਪੋਜ਼ੀਟਿਵ ਕਮੈਂਟਸ ਕਰਦੇ ਹੋ। ਬਹੁਤ ਮੈਂ ਇਸ ਗੱਲੋਂ ਬਹੁਤ ਮੈਂ ਆਪਣੇ ਆਪ ਨੂੰ ਵੀ ਲੱਕੀ ਸਮਝਦੀ ਹਾਂ ਕਿ ਮੈਨੂੰ ਆਡੀਅੰਸ ਬਹੁਤ ਵਧੀਆ ਮਿਲੀ ਹੈ, ਬਹੁਤ ਵਧੀਆ ਆਡੀਅੰਸ ਮੇਰੀ ਵੀਡੀਓਜ਼ ਦੇਖਦੀ ਹੈ, ਜਿਹੜੇ ਕਿ ਪੋਜ਼ੀਟਿਵ ਕਮੈਂਟ ਕਰਦੇ ਨੇ। ਨਹੀਂ ਨੈਗੇਟਿਵ ਕਰਨ ਵਾਲੇ ਵੀ ਬਹੁਤ ਹੁੰਦੇ ਨੇ, ਪਰ ਮੇਰੇ ਵੀਡੀਓਜ਼ ਨੂੰ ਨੈਗੇਟਿਵ ਤੇ ਇੱਕ ਅੱਧਾ ਚਲੋ ਚੱਲੀ ਜਾਂਦਾ, ਅਤੇ ਪੋਜ਼ੀਟਿਵ ਕਮੈਂਟਸ ਬਹੁਤ ਆਉਂਦੇ ਨੇ, ਬਹੁਤ ਪਿਆਰ ਕਰਦੇ ਹੋ। ਨਹੀਂ ਤਾਂ ਆਪਣਾ ਘਰ ਦਾ ਕੰਮ ਤਾਂ ਆਮ ਹੀ ਕੰਮ ਆ, ਇਹੀ ਮੈਂ ਤੁਹਾਡੇ ਨਾਲ ਵਲੋਗਸ ਬਣਾਉਣੀ ਆ, ਇਹੀ ਮੈਂ ਸ਼ੇਅਰ ਕਰਦੀ ਹਾਂ, ਉਹੀ ਕੰਮ ਧੰਦੇ ਆਪਣੇ ਸਾਰਿਆਂ ਦੇ ਨੇ। ਸਟਿਲ ਤੁਸੀਂ ਬਹੁਤ ਪਿਆਰ ਦਿੰਦੇ ਹੋ ਅਤੇ ਬਹੁਤ ਵਧੀਆ ਮੈਨੂੰ ਲੱਗਦਾ, ਤੁਹਾਡੀ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ, ਬਹੁਤ ਬਹੁਤ thank you. So video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।